ਜੋ ਜੰਮੇਗਾ ਉਹ ਮਰੇਗਾ ਵੀ। ਜਿਹਦੀ ਅੱਜ ਵਧਾਈ ਹੈ, ਉਹਦਾ ਕੱਲ ਅਫਸੋਸ ਵੀ ਹੋਣਾ ਹੈ। ਆਪਾਂ, ਮੈਂ ਕਹਿਣ ਤੋਂ ਭਾਵ ਆਪਾਂ ਲੋਕ ਮੰਨਦੇ ਹਾਂ ਜਨਮ ਨੂੰ ਸੁੱਖ, ਮੌਤ ਨੂੰ ਦੁੱਖ। ਗੁਰੂ ਸਾਹਿਬ ਨੇ ਕਿਹਾ ਮੌਤ ਦੁੱਖ ਨਹੀਂ, ਜਨਮ ਵੀ ਦੁੱਖ ਹੈ, ਕਿਉਂਕਿ ਮੌਤ ਦੇ ਦੁੱਖ ਦਾ ਕਾਰਨ ਜਨਮ ਹੈ। ਕਿਸੇ ਨੇ ਇੱਕ ਬੜੀ ਸੋਹਣੀ ਗੱਲ ਪੁੱਛੀ, ਕਹਿੰਦੇ ਜੀ ਬੰਦਾ ਕਿਉਂ ਮਰਦਾ ਹੈ? ਆਪਣੇ ਵਰਗਿਆਂ ਨੇ ਜਵਾਬ ਦਿੱਤਾ, ਸਮਾਂ ਪੂਰਾ ਹੋ ਜਾਂਦਾ ਹੈ ਜੀ, ਇਹਦਾ ਟਾਈਮ ਹੋ ਜਾਂਦਾ ਹੈ, ਕੋਈ ਰੋਗ ਲੱਗ ਗਿਆ, ਬਿਮਾਰੀ ਲੱਗ ਗਈ, ਐਕਸੀਡੈਂਟ ਹੋ ਗਿਆ, ਮਰ ਗਿਆ। ਕਹਿੰਦੇ ਨਾ, ਇਹ ਜੰਮਿਆ ਸੀ ਤਾਂ ਮਰਿਆ ਹੈ। ਸਮਝੋ, ਜੰਮਿਆ ਸੀ ਤਾਂ ਮਰਿਆ। ਜਿਹੜਾ ਜੰਮਿਆ ਨਹੀਂ ਉਹ ਮਰਿਆ ਵੀ ਨਹੀਂ। ਜਿਹੜਾ ਪਾਣੀ 'ਚ ਨਹੀਂ ਵੜਿਆ ਉਹ ਡੁੱਬਿਆ ਵੀ ਨਹੀਂ। ਡੁੱਬਿਆ ਉਹ ਹੈ ਜਿਹੜਾ ਪਾਣੀ 'ਚ ਆ ਗਿਆ, ਉਹਨੂੰ ਡੁੱਬਾ ਕਹੋਗੇ ਨਾ। ਬਾਹਰ ਖੜੇ ਨੂੰ ਕੋਈ ਨਹੀਂ ਕਹਿੰਦਾ ਵੀ ਡੁੱਬ ਗਿਆ, ਡੁੱਬ ਗਿਆ। ਪਾਣੀ 'ਚ ਗਿਆ ਸੀ ਜੇ ਬੰਦਾ ਡੁੱਬ ਗਿਆ, ਜਾਂ ਤੇ ਉਹਨੂੰ ਤੈਰਨਾ ਆ ਜਾਏ ਜਾਂ ਡੁੱਬ ਜਾਏ, ਦੋ ਹੀ ਗੱਲਾਂ ਹੋਣੀਆਂ ਨੇ। ਮਹਾਰਾਜ ਕਹਿੰਦੇ ਜਿਹੜਾ ਜਨਮ ਲੈ ਕੇ ਸੰਸਾਰ 'ਚ ਆ ਗਿਆ ਉਹ ਡੁੱਬੇਗਾ ਹੀ ਡੁੱਬੇਗਾ। ਇਸ ਕਰਕੇ ਧਰਮੀ ਪੁਰਖ ਕਹਿੰਦੇ ਨੇ ਮੌਤ ਦੇ ਦੁੱਖ ਦਾ ਕਾਰਨ ਜਨਮ ਹੈ। ਉਹ ਕਾਰਨ ਤੱਕ ਪਹੁੰਚਦੇ ਨੇ, ਕਾਰਨ ਜਨਮ ਹੈ। ਜਨਮ ਨਾ ਹੁੰਦਾ ਤੇ ਮੌਤ ਦਾ ਦੁੱਖ ਨਾ ਸਹੇੜਨਾ ਪੈਂਦਾ, ਅੱਜ ਰੋਣਾ ਨਾ ਪੈਂਦਾ, ਅੱਜ ਅਫਸੋਸ ਨਾ ਜਤਾਉਣਾ ਪੈਂਦਾ। ਮਹਾਰਾਜ ਨੇ ਕੀ ਕੀਤਾ? ਉਹ ਕਹਿੰਦੇ ਫਿਰ ਇਹ ਦੋਵਾਂ ਨੂੰ ਜੋੜੋ ਇਕੱਠਾ। ਮਰਨ ਦੁੱਖ ਨਹੀਂ ਕਿਹਾ, ਕਹਿੰਦੇ ਜਨਮ ਮਰਨ ਦੁੱਖ, ਇੱਥੇ ਸਾਨੂੰ ਰੁਕਣਾ ਪੈਣਾ ਹੈ। ਜਨਮ ਮਰਨ ਦੁੱਖ, ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁੱਖ ਜਾਏ, ਉਦੋਂ ਚਲਾ ਜਾਏਗਾ। ਇਹਦਾ ਅਰਥ ਹੈ ਮਨ ਦੋਵਾਂ ਤੋਂ ਉੱਪਰ ਉੱਠ ਜਾਏਗਾ। ਜਨਮ ਦੀ ਖੁਸ਼ੀ ਨਹੀਂ ਤੇ ਮੌਤ ਦਾ ਦੁੱਖ ਵੀ ਨਹੀਂ, ਗਮ ਵੀ ਨਹੀਂ ਹੈ। ਉਦੋਂ ਮੋਹਿ ਮਰਨੇ ਕਾ ਚਾਉ ਹੈ ਬਣ ਜਾਏਗਾ। ਉਦੋਂ ਕਹੇਗਾ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ ਦੀ ਅਵਸਥਾ ਆ ਜਾਏਗੀ। ਜਾਂ ਗੁਰੂ ਸਾਹਿਬ ਭਵਜਲ ਤੋਂ ਪਾਰ ਕਰ ਦੇਣਗੇ, ਜਨਮ ਮਰਨ ਦਾ ਦੁੱਖ ਹੀ ਕੱਟ ਦੇਣਗੇ। ਪਰ ਕਦੋਂ? ਜਦੋਂ ਦਰਸ਼ਨ ਹੋ ਜਾਣਗੇ। ਤਾਂ ਕਿ ਦਰਸ਼ਨ ਦੇਖਤ ਸਗਲ ਦੁੱਖ ਨਾਸੈ। ਫਿਰ ਜਦੋਂ ਜਨਮ ਹੋ ਜਾਂਦਾ ਨਾ, ਮਾਇਆ ਦੇ ਜਿੰਨੇ ਦੁੱਖ ਨੇ ਉਹਨੂੰ ਵਿਆਪਦੇ ਨੇ ਜਿਹੜਾ ਸੰਸਾਰ 'ਚ ਹੈ। ਕਿੰਨੀਆਂ ਪਰੇਸ਼ਾਨੀਆਂ ਨੇ, ਕਿੰਨੇ ਝਮੇਲੇ, ਕਿੰਨੀਆਂ ਚਿੰਤਾਵਾਂ ਸਾਨੂੰ ਚਿੰਬੜਦੀਆਂ, ਜਨਮ ਤੋਂ ਬਾਅਦ ਹੀ ਨੇ ਨਾ। ਜਿਹਦਾ ਜਨਮ ਨਹੀਂ ਹੋਇਆ ਉਹਨੂੰ ਕੋਈ ਸਮੱਸਿਆ ਨਹੀਂ। ਇਸ ਕਰਕੇ ਕਿ ਸਗਲ ਦੁੱਖ ਨਾਸੈ, ਮਨ ਦੇ ਦੁੱਖ, ਤਨ ਦੇ ਦੁੱਖ, ਮਾਇਆ ਦੇ ਦੁੱਖ, ਸੰਸਾਰ ਦੇ ਦੁੱਖ, ਪਰਿਵਾਰ ਦੇ ਦੁੱਖ, ਬੱਚਿਆਂ ਦੇ ਦੁੱਖ, ਕੰਮਾਂ ਦੇ ਦੁੱਖ, ਚਿੰਤਾਵਾਂ, ਟੈਨਸ਼ਨ ਸਾਰੇ ਮਿਟ ਜਾਣਗੇ। ਪਰ ਤੂੰ ਗੁਰੂ ਦੇ ਦਰਸ਼ਨ ਕਰਨੇ ਸਿੱਖ, ਦਰਸ਼ਨਾਂ ਦੀ ਜੁਗਤ ਲੈ ਲੈ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਭਾਈ ਗੁਰਦਾਸ ਜੀ ਕਹਿੰਦੇ ਹੱਦ ਹੋ ਗਈ ਪਾਤਸ਼ਾਹ, ਜਿਸ ਦਿਨ ਤੇਰੇ ਦਰਸ਼ਨ ਹੋ ਗਏ ਮੈਨੂੰ ਤੇ ਆਪਣੀ ਸੁੱਧ ਬੁੱਧੀ ਭੁੱਲ ਗਈ ਵੀ ਮੈਂ ਕੌਣ ਹੈ, ਮੈਂ ਹੀ ਭੁੱਲ ਗਿਆ। ਤੇਰੇ 'ਚ ਹੀ ਗੁਆਚ ਗਏ, ਤੇਰੇ ਬਚਨਾਂ 'ਚ ਗੁਆਚ ਗਏ, ਤੇਰੇ ਸ਼ਬਦ 'ਚ ਗੁਆਚ ਗਏ, ਤੇਰੇ ਨਾਮ 'ਚ ਹੀ ਗੁਆਚ ਗਏ, ਆਪਣੀ ਮੱਤ ਬੁੱਧੀ ਭੁੱਲ ਗਈ। ਐਸਾ ਦਰਸ਼ਨ ਬਖਸ਼ਿਆ, ਹੱਦ ਹੋ ਗਈ। ਇਹ ਅਵਸਥਾ ਕਿਤੇ ਬਣ ਜਾਏ। ਅੱਗੇ ਗੁਰੂ ਕਿਰਪਾ ਕਰਦੇ ਨੇ, ਸਤ ਪਰਮੇਸ਼ਰ ਸਤ ਸਾਧ ਜਨ ਨਿਹਚਲ ਹਰ ਕਾ ਨਾਉ। ਪਰਮੇਸ਼ਰ ਸਤ ਹੈ, ਉਹਦੇ ਨਾਲ ਜੁੜਨ ਵਾਲਾ ਜਗਿਆਸੂ ਵੀ ਸਤ ਹੋ ਜਾਂਦਾ ਹੈ।
ਉਹਦਾ ਸਰੀਰ ਮਰ ਮੁੱਕ ਜਾਂਦਾ ਹੈ, ਪਰ ਉਹ ਆਤਮਿਕ ਤੌਰ ਤੇ ਸੱਤ ਦਾ ਰੂਪ ਹੋ ਕੇ ਉਹਦੇ 'ਚ ਅਭੇਦ ਹੋ ਜਾਂਦਾ ਹੈ। ਪਰ ਉਹਦਾ ਬਾਰ-ਬਾਰ ਦਾ ਜਨਮ ਮਰਨ ਮਿਟ ਜਾਂਦਾ ਹੈ। ਨਿਹਚਲ ਹਰ ਕਾ ਨਾਉ, ਤੇ ਵਾਹਿਗੁਰੂ ਦਾ ਨਾਮ ਹੈ ਨਿਹਚਲ, ਅਟਲ। ਨੌਵੇਂ ਪਾਤਸ਼ਾਹ ਨੇ ਫਿਰ ਅੱਗੇ ਚੱਲ ਕੇ ਗੱਲ ਆਖੀ, ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਬਸ ਇਹਨਾਂ ਨੇ ਬਚਣਾ, ਬਾਕੀ ਸਭ ਮਲੀਆਮੇਟ ਹੋ ਜਾਣਾ। ਸੱਤ, ਸੱਤ ਦਾ ਅਰਥ ਹੈ ਜੋ ਕਦੀ ਨਹੀਂ ਮਿਟਦਾ, ਸਦੀਵ, ਹਮੇਸ਼ਾ। ਨਿਹਚਲ ਹਰ ਕਾ ਨਾਉ, ਭਗਤੀ ਭਾਵਨੀ ਪਾਰ ਬ੍ਰਹਮ ਕੀ ਅਬਿਨਾਸੀ ਗੁਣ ਗਾਓ। ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਭਗਤੀ ਹੈ ਉਹ ਭਾਵਨਾ ਨਾਲ ਕੀਤੀ ਜਾਏ ਤੇ ਅਬਿਨਾਸ਼ੀ ਵਾਹਿਗੁਰੂ ਦੇ ਗੁਣ ਗਾਏ ਜਾਣ। ਅਗੰਮ ਅਗੋਚਰ ਮਿਤ ਨਹੀਂ ਪਾਈਐ ਸਗਲ ਘਟਾਂ ਆਧਾਰ। ਭਾਈ ਉਹਨੂੰ ਗਾਓ, ਉਹਦੇ ਨਾਲ ਜੁੜੋ ਜਿਹੜਾ ਸਾਰਿਆਂ ਦਾ ਆਸਰਾ ਹੈ। ਸਗਲ ਘਟਾਂ, ਸਾਰੇ ਹਿਰਦਿਆਂ ਦਾ, ਸਾਰੇ ਮਨਾਂ ਨੂੰ ਸਹਾਰਾ ਦੇਣ ਵਾਲਾ। ਅਗੰਮ ਅਗੋਚਰ ਮਿੱਤ ਨਹੀਂ ਪਾਈਐ। ਮਿੱਤ ਦਾ ਅਰਥ ਹੁੰਦਾ ਐਸਟੀਮੇਟ। ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਅੰਦਾਜ਼ਾ ਕੋਈ ਨਾਪ ਨਹੀਂ, ਕੋਈ ਤੋਲ ਨਹੀਂ, ਕੋਈ ਇਕਾਈ ਨਹੀਂ, ਕੋਈ ਪੈਮਾਨਾ ਨਹੀਂ। ਸਾਡੇ ਸਾਰੇ ਫਾਰਮੂਲੇ ਜਿੱਥੇ ਜਾ ਕੇ ਫੇਲ ਨੇ, ਵਿਅਰਥ ਨੇ, ਕਹਿੰਦੇ ਉਹਨੂੰ ਕਹਿੰਦੇ ਨੇ ਅਗੰਮ ਅਗੋਚਰ। ਅਸੀਂ ਆਪਣੇ ਕਰਮ ਇੰਦਰੀਆਂ ਰਾਹੀਂ, ਗਿਆਨ ਇੰਦਰੀਆਂ ਰਾਹੀਂ ਵੀ ਨਹੀਂ ਪਹੁੰਚ ਸਕਦੇ। ਅਗੰਮ ਅਗੋਚਰ ਮਿੱਤ ਨਹੀਂ ਪਾਈਐ, ਕੋਈ ਤੋਲ ਕੋਈ ਨਾਪ ਨਹੀਂ। ਸਗਲ ਘਟਾਂ ਆਧਾਰ, ਉਹ ਵਾਹਿਗੁਰੂ ਹੀ ਸਾਰਿਆਂ ਦਾ ਆਸਰਾ ਹੈ। ਨਾਨਕ ਵਾਹ ਵਾਹ ਕਹੋ ਤਾ ਕੋ ਜਾ ਕਾ ਅੰਤ ਨ ਪਾਰ। ਤੇ ਅਖੀਰ ਚ ਮਹਾਰਾਜ ਕਹਿੰਦੇ, ਹੇ ਨਾਨਕ ਆਖ, ਉਸ ਮਾਲਕ ਨੂੰ ਵਾਹ ਕਰ, ਉਹਦੀ ਵਾਹ ਕਰ ਉਹਦੀ। ਤੂੰ ਲੋਕਾਂ ਦੀ ਕਰਦਾ ਨਾ, ਵਡਿਆਈ ਦੁਨੀਆ ਦੀ ਕਰਦਾ ਨਹੀਂ। ਵਾਹ ਵਾਹ ਤਾ ਕੋ ਜਾ ਕਾ ਅੰਤ ਨ ਪਾਰ, ਜਿਹਦਾ ਅੰਤ ਨਹੀਂ, ਕੋਈ ਪਾਰਾਵਾਰ ਨਹੀਂ। ਅੰਤ ਨਾ ਸਿਫਤੀ ਕਹਿਣ ਦਾ ਅੰਤ, ਅੰਤ ਨਾ ਕਰਨਾ ਦੇਣ ਦਾ ਅੰਤ, ਅੰਤ ਨਾ ਵੇਖਣ ਸੁਣਨ ਦਾ ਅੰਤ। ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ ਤਾਕੇ ਅੰਤ ਨਾ ਪਾਏ ਜਾਹੇ। ਉਹਨੂੰ ਚੇਤੇ ਕਰ, ਉਹਦੇ ਨਾਲ ਜੁੜ, ਉਹਦੀ ਬਖਸ਼ਿਸ਼ ਦਾ ਪਾਤਰ ਬਣ। ਉਹੀ ਹੈ ਜਿਹਦੀ ਵਾਹ, ਵਾਹ ਦਾ ਅਰਥ ਹੈ ਜਿਹਦੀ ਸਿਫਤ ਕੀਤੀ ਜਾ ਸਕਦੀ ਹੈ, ਜਿਹਦੀ ਸਿਫਤ ਸਾਨੂੰ ਕੀ ਬਣਾ ਦਿੰਦੀ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਉਹਨੂੰ ਮਹਾਰਾਜ ਪਾਤਸ਼ਾਹਾਂ ਦਾ ਪਾਤਸ਼ਾਹ ਬਖਸ਼ਿਸ਼ਾਂ ਵਡਿਆਈਆਂ ਨਾਲ ਨਿਵਾਜਦੇ ਨੇ।